ਧੰਨ ਧੰਨ baba Shri chand ji. ਅੱਜ ਅਸੀਂ ਸਾਧ ਸੰਗਤ ਜੀ ਨੂੰ baba Shri chand ji ਦੇ ਨਾਲ ਸੰਬੰਧਿਤ ਇੱਕ ਕਥਾ ਸੁਣਾਉਣ ਜਾ ਰਹੇ ਹਾਂ। ਜਦੋਂ baba Shri chand ji ਮਮੂਹ ਤੋਂ ਚੱਲੇ ਤਾਂ ਉਹ ਚੰਬੇ ਦੇ ਜੰਗਲਾਂ ਵਿੱਚ ਪਹੁੰਚੇ। ਚੰਬੇ ਦਾ ਰਾਜਾ, ਜਿਸ ਦੇ ਕੋਲ ਇੱਕ ਜੋਗੀ ਰਹਿੰਦਾ ਸੀ, ਚੰਬੇ ਦੇ ਰਾਜੇ ਨੂੰ ਉਸ ਨੇ ਆਪਣੇ ਵੱਸ ਵਿੱਚ ਕੀਤਾ ਹੋਇਆ ਸੀ। Baba Shri chand ji ਰਾਵੀ ਨਦੀ ਦੇ ਕਿਨਾਰੇ ਪਹੁੰਚੇ ਅਤੇ ਮਲਾਹ ਨੂੰ ਰਾਵੀ ਨਦੀ ਪਾਰ ਕਰਵਾਉਣ ਵਾਸਤੇ ਕਿਹਾ, ਪਰ ਮਲਾਹ ਨੇ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਰਾਜੇ ਨੇ ਮਨ੍ਹਾ ਕੀਤਾ ਹੋਇਆ ਹੈ ਅਤੇ ਸਵਾਰੀਆਂ ਵੀ ਬੇੜੀ ਵਿੱਚ ਪੂਰੀ ਤਰ੍ਹਾਂ ਭਰੀਆਂ ਹੋਈਆਂ ਹਨ, ਇਸ ਕਰਕੇ ਮੈਂ ਤੁਹਾਨੂੰ ਪਾਰ ਨਹੀਂ ਕਰਵਾ ਸਕਦਾ। Baba Shri chand ji ਨੇ ਕੋਲ ਪਈ ਇੱਕ ਪੱਥਰ ਦੀ ਸਿਲਾ ਨੂੰ ਇਸ਼ਾਰਾ ਕੀਤਾ ਅਤੇ ਕਿਹਾ ਕਿ ਚੱਲ ਤੂੰ ਹੀ ਪਾਰ ਕਰਵਾ। ਇਹ ਕਹਿਣ ਦੀ ਦੇਰ ਸੀ ਕਿ ਪੱਥਰ ਦੀ ਸਿਲਾ ਪਾਣੀ ਉੱਤੇ ਤੈਰਨ ਲੱਗ ਪਈ। Baba Shri chand ji ਉਸ ਸਿਲਾ 'ਤੇ ਖੜ੍ਹੇ ਹੋਏ ਅਤੇ ਸਿਲਾ ਤਰਦੀ ਹੋਈ ਦੂਸਰੇ ਸਿਰੇ 'ਤੇ ਪਹੁੰਚ ਗਈ। ਇਸ ਤਰ੍ਹਾਂ baba Shri chand ji ਨੇ ਨਦੀ ਪਾਰ ਕੀਤੀ। ਜਦੋਂ ਸਵਾਰੀਆਂ ਨੂੰ ਪਤਾ ਲੱਗਾ, ਜੋ ਬੇੜੀ ਵਿੱਚ ਬੈਠੀਆਂ ਸਨ, ਅਤੇ ਮਲਾਹ ਨੂੰ ਪਤਾ ਲੱਗਾ, ਸਾਰਿਆਂ ਨੇ ਬਾਬਾ ਜੀ ਦੇ ਕੋਲੋਂ ਮਾਫੀ ਮੰਗੀ। ਜਦੋਂ ਇਹ ਖਬਰ ਉਸ ਜੋਗੀ ਕੋਲ ਪਹੁੰਚੀ ਜੋ ਰਾਜੇ ਕੋਲ ਰਹਿੰਦਾ ਸੀ, ਉਸ ਨੇ ਵੀ ਆਣ ਕੇ ਬਾਬਾ ਜੀ ਦੇ ਕੋਲੋਂ ਮਾਫੀ ਮੰਗੀ। ਇਹ ਸਿਲਾ ਅੱਜ ਵੀ ਚੰਬਾ ਦੇ ਇੱਕ ਮੰਦਰ ਵਿੱਚ ਸੁਸ਼ੋਭਿਤ ਹੈ, ਜੋ baba Shri chand ji ਦੇ ਨਾਮ 'ਤੇ ਮੰਦਰ ਬਣਿਆ ਹੋਇਆ ਹੈ।
ਅੱਜ ਵੀ ਲੋਕ ਉਸ ਸਿਲਾ ਦੇ ਦਰਸ਼ਨ ਕਰਦੇ ਹਨ ਅਤੇ ਆਪਣਾ ਜੀਵਨ ਧੰਨ ਕਰਦੇ ਹਨ। ਧੰਨ baba Shri chand ji, ਧੰਨ ਧੰਨ baba Shri chand ji ਦੀ ਜੈ। ਧੰਨ ਧੰਨ baba Shri chand ji, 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 ਧੰਨ ਧੰਨ baba Shri chand ji.